ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ। ਚਮੰਡਾ ਦੇਵੀ ਆਏ ਹੋਏ ਆ। ਨਦੀ ਦੇ ਵਿੱਚ ਪਾਣੀ ਬਹੁਤ ਸਾਫ਼ ਹੈ, ਬਹੁਤ ਵਧੀਆ ਪਾਣੀ ਹੈ ਤੇ ਤੁਹਾਨੂੰ ਦਿਖਾਉਣੇ ਆ ਵੀਡੀਓ ਆਸੇ-ਪਾਸੇ ਦਾ ਦ੍ਰਿਸ਼ ਚਮੰਡਾ ਦੇਵੀ ਦਾ, ਜੋ ਕਿ ਬਹੁਤ ਖੂਬਸੂਰਤ ਵਾਦੀਆਂ ਦੇ ਵਿੱਚ ਚਮੰਡਾ ਦੇਵੀ ਦਾ ਮੰਦਿਰ ਬਣਿਆ ਹੋਇਆ ਹੈ। ਵੇਖੋ, ਦਰਸ਼ਨ ਕਰੋ। ਜੈਕਾਰਾ ਚਮੰਡਾ ਦੇਵੀ ਦਾ। ਬਹੁਤ ਸੋਹਣਾ ਇੱਥੇ ਮਾਤਾ ਦਾ ਭਵਨ ਬਣਿਆ ਹੋਇਆ। ਇੱਕ ਵਾਰੀ ਆਓ ਤੇ ਦਰਸ਼ਨ ਕਰੋ। ਜੈ ਮਾਤਾ ਦੀ। ਲਓ ਬਈ, ਕਰੋ ਦਰਸ਼ਨ ਅੰਗਰੇਜ਼ਾਂ ਦੇ। ਕਿੰਨੇ ਅੰਗਰੇਜ਼ ਫਿਰਦੇ ਆ। ਆਹ ਸਾਰੇ ਗੋਰੇ ਅੰਗਰੇਜ਼ ਬਾਹਰਲੇ ਦੇਸ਼ ਚੋਂ ਆਏ ਹੋਏ, ਸਾਰੀਆਂ ਗੋਰੇ ਗੋਰੀਆਂ ਇੱਧਰ ਸਾਰੀਆਂ ਜਿਹੜੇ ਸਾਡੇ ਦੇਸ਼ ਦੇ ਵਿੱਚ ਫਿਰਦੇ ਨੇ ਸਾਰੇ ਅੰਗਰੇਜ਼, ਬੇਬੇ ਵਰਗੀਆਂ ਅੰਗਰੇਜ਼ਣਾਂ, ਚਾਈਨੀਜ਼ ਬੱਚੇ, ਚਾਈਨੀਜ਼ ਫੂਡ ਦੀਆਂ ਸ਼ਾਪਾਂ, ਗੋਰੀਆਂ ਅੰਗਰੇਜ਼।
ਪਾਪਾ, ਆਹ ਚੀਜ਼ ਦਵਾ ਦਿਓ।
ਉਹ ਬਾਅਦ ਚ ਨਹੀਂ, ਬਾਅਦ ਚ ਨਹੀਂ, ਬਾਅਦ ਚ ਨਹੀਂ, ਬਾਅਦ ਚ ਮੱਥਾ ਟੇਕ ਕੇ।